아맙 m p a ਪੜਦੇ ਆ ਦਿੱਤੀ ਜੁਣਾ 2024 ਹੁਣ ਆਪਾਂ ਚੱਲੇ ਕਿੱਥੇ ਖੜ ਜੋ ਸਾਰੇ ਕੋਈ ਸੰਬੰਧੀ ਜ਼ਰੂਰੀ ਮਟੀਰੀਅਲ ਰੱਖਿਆ ਹੋਂਦ ਤਰਨ ਕੋਈ ਬਾਹਰੀ ਵਿਅਕਤੀ ਜਾਂ ਦਫਤਰੀ ਸਟਾਫ ਅੰਦਰ ਦਾਖਲ ਨਾ ਹੋਣਾ ਕੋਈ ਬਹੁਤ ਬੰਟਿਆ ਹੈ ਹਾਂ ਸਾਹਿਬ ਹੁਣ ਅੱਛਾ ਖੜਾ ਹਾਂ ਬੰਨਣਾ ਜੀ ਇੱਥੇ ਪ੍ਰਗਟ ਜਾਣ ਨਾ ਨਹੀਂ ਦਾ ਅੰਦਰ ਹਾਂ ਦੋ ਜਾਣ ਦੋ ਜਾਣ ਦੋ ਜਾਣ ਦੋ ਪ੍ਰਧਾਨ ਕੋਈ ਨਹੀਂ ਜਾ ਜਾ ਅਰੇ ਗੁੰਡਾ ਕਰਦੀ ਦੇਖੋ ਜੀ ਦੋ ਜਾਣ ਦੋ ਜੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਖੜ ਜਾ ਬੰਦੇ ਤੁਹਾਡੇ ਨਾਲ ਹੈ ਨਾ ਮੈਂ ਤੈਨੂੰ ਜਾਣ ਦੇ ਦਾਂ ਹਾਂ ਇੱਕ ਮਿੰਟ ਆ ਤੂੰ ਗੁੰਡਾ ਰਾਗਿਆਂ ਦੇ ਵਿੱਚ ਕਿਉਂ ਬੈਠੇ ਸੀ ਤੂੰ ਤਰਾਂ ਜਾਣ ਦੋ ਠੀਕ ਹੈ ਜੀ ਜਾ ਜਾ ਪੰਜਾਬੀ ਲੈ ਗੱਡੀ ਤੁਸੀਂ ਕਰੀ ਜਾਓ ਚੱਲ ਚੱਲ ਉਰਦੂ ਤੋਂ ਆ ਕੇ ਬਿਠਾਇਆ ਆ ਨੰਦਰ ਮੈਨੂੰ 1 ਮਿੰਟ ਪਿੰਨ ਤੁਹਾਡੇ ਕੋਲ ਹੀ ਗਈ ਸੀ 1 ਟੂ ਘੰਟਾ ਹੋ ਗਿਆ ਮੈਂ ਤਾਂ ਤੱਕ ਚੱਲ ਕੇ ਆਇਆ ਨਹੀਂ ਬਈ ਏਕ ਮਿੰਟ ਹੀ ਕੋਲ ਲੱਗਦੀ ਆ ਤੁਹਾਡੇ ਬਾਹਰ ਲਿਖ ਕੇ ਲਾਇਆ ਹੋਇਆ ਸੀ ਅਜੇ ਕੰਮ ਨਹੀਂ ਜਾਂਦੇ ਅਸੀਂ ਤੁਹਾਡੇ ਕੋਲ ਤੁਸੜਾ ਆ ਕੇ ਆ ਕੇ ਤੁਹਾਨੂੰ ਅਸੀਂ ਲੋਕ ਹੁੰਦਾ ਤਾਂ ਨਹੀਂ ਨਾ ਲਾਇਆ ਮੈਂ ਮੈਂ ਸੁਣਦੇ ਤੁਸੀਂ ਕਹੋਗੇ 2 ਮਿੰਟ ਲੈ ਲੁਕਾ ਦੇ ਵੀ ਗੱਲ ਕਰਦੇ ਮੇਰੇ ਕੋਲ ਲਾਇਆ ਤਾਂ ਹੁੰਦੀ ਤਾਂ ਨਹੀਂ ਹੋਣੀ ਹੋਰ ਬੰਦੇ ਨਹੀਂ ਕਰੋ ਤੁਸੀਂ ਇਹ ਵੇਖੋ ਜੀ ਬਾਹਰ ਬੰਦੇ ਆਏ ਤੁਸੀਂ ਇਹ ਵੇਖੋ ਬਾਹਰ ਨੋਟਿਸ ਲਾਇਆ ਕਿ ਪੰਚਾਇਤੀ ਚੋਣਾਂ ਸੰਬੰਧੀ ਇੱਥੇ ਜ਼ਰੂਰੀ ਕੰਮ ਚੱਲ ਰਿਹਾ ਤੇ ਕੋਈ ਬਾਹਰੀ ਵਿਅਕਤੀ ਜਾਂ ਆਫਿਸ ਸਟਾਫ ਵੀ ਅੰਦਰ ਨਾ ਆਵੇ। ਹਾਂਜੀ ਹਾਂਜੀ। ਤੇ ਸਾਡੇ ਫਰੀਦਕੋਟ ਦੇ ਐਮ.ਐਲ.ਏ. ਸਾਹਿਬ ਦਾ ਪੀ.ਏ. ਕਿਹਨਾਂ ਦਾ ਚੱਕੀ? ਨਹੀਂ ਜੀ। ਇਹ ਕੌਣ ਸੀ ਪਤਾ ਨਹੀਂ। ਕਿ ਕੌਣ ਸੀ ਇਹਦੇ ਬੰਦਾ? ਮੇਰੇ ਅੱਗੇ ਸਵਾਲ ਆਇਆ। ਯਾਰ ਤੇਰੇ ਕੋਲੇ ਅੰਦਰ ਅੰਦਰ ਕੁੰਡੀ ਲਾ ਕੇ ਹਰੇ ਪਿੰਡ ਨਾਲ ਮਿਲਦੇ ਆ। ਆਹ ਆਦਮੀ ਪਾਕੀ ਪੰਜ ਸਾਲ ਦੇ ਦਰਬੰਦ ਆ। ਆਹ ਥੰਮਦਾ ਦੀ ਕੁੰਡੀ ਲਾ ਕੇ ਮਿਲਿਆਣ ਦਫ਼ਤਰ ਚ ਕੋਈ। ਸੁਸੀ ਰਾਮ ਆਉਂਦੇ ਪਾਰਟੀ ਹੋਈ ਬਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ। ਇਹ ਕਿੱਥੋਂ ਦਾ ਤਰੀਕਾ ਵੀ। ਕਿ ਮਾਰਕੀਟ ਕਮੇਟੀ ਦਾ ਸਾਦਤ ਦਾ ਚੇਅਰਮੈਨ ਉਹ ਮਾਰੇ ਆ ਗਏ ਬਿਮਾਰਿਆ ਰਮਨਦੀਪ ਜੀ ਰਮਨਦੀਪ ਉਹ ਹੀ ਹੈ ਨਾ ਦੱਸਦੇ ਕਿ ਕੋਲੇਗਾ ਕੋਈ ਬਿੰਦਲਾ ਤੇ ਨਹੀਂ ਕੋਲੇ ਨੇ ਮੈਰੀ ਕੋਈ ਗੱਲ ਦੱਸਦੇ ਕੌਣ ਹੈ ਤੁਹਾਨੂੰ ਪਤਾ ਜਰੂਰ ਹੋਗਾ ਮੈਂ ਕਿ ਮਾਰਕੀਟ ਕਮੇਟੀ ਦਾ ਚੇਅਰਮੈਨ ਸਾਦਤ ਦਾ ਇੱਕ ਮਿੰਟ ਪਹਿਲਾਂ ਲਗਾਇਆ ਹੋਇਆ ਹੈ ਮਾਰਕੀਟ ਕਮੇਟੀ ਸਾਦਤ ਦਾ ਚੇਅਰਮੈਨ ਅੰਦਰ ਪਠਾਇਆ ਹੋਇਆ ਹੈ ਕੁੰਡੀਆਂ ਲਾਈਆਂ ਆਈਆਂ ਐ ਇਤਰਾਜ਼ ਲੋਕਾਂ ਦੇ ਡਿਸਾਈਡ ਕਰ ਰਹੀ ਹੈ ਸਰਪ੍ਰੇਖ ਸਰ ਕੋਈ ਵੇਖੋ ਕੋਈ ਇਤਰਾਜ਼ ਹੈ ਇਹਦਾ ਇਹੋ ਆ ਕਾਗਜ਼ ਕੀ ਹੈ ਇਧਰ ਇਹ ਆਸ਼ੀਮ ਦਾ ਆਰਡਰ ਹੈ ਮੇਰੇ ਕੋਲ ਕੋਈ ਤਰ੍ਹਾਂ ਦੇ ਕਾਗਜ਼ ਹੈ ਇਹ ਇਲੈਕਸ਼ਨ ਰਿਲੇਟਡ ਹੈ ਹੈ ਰਿਲੇਟਡ ਕੋਈ ਤਰ੍ਹਾਂ ਦੇ ਤਰ੍ਹਾਂ ਦੇ ਕਿ ਮੈਂ ਤੈਨੂੰ ਦੱਸਾਂ ਤੇਰੀ ਸ਼ਿਕਾਇਤ ਕਈ ਹੋਈ ਹੈ ਇਲੈਕਸ਼ਨ ਕਮਿਸ਼ਨ ਕੋਲੇ ਭਾਈ ਨਹੀਂ ਠੀਕ ਹੈ ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਦੀ ਤਾਂ ਬਦਲੀ ਹੋਊਗੀ ਵੀ ਜੇ ਸਹੀ ਕੰਮ ਕਰਨ ਤੇਰੀ ਤੇਰੀ ਬਦਲੀ ਹੁੰਦੀ ਹੈ ਤੈਨੂੰ ਲੋਕ ਸ਼ਲਾਉਣਗੇ ਸ਼ਲਾਘਾ ਕਰਨਗੇ ਨੌਕਰੀ ਬੜੀ ਔਖੀ ਮਿਲਦੀ ਹੈ ਜਿਹਦੇ ਤੇ ਤੱਕਾਰੋਂਗੇ ਉਹ ਹਾਈ ਕੋਰਟ ਜਾਊਗਾ ਹਾਈ ਕੋਰਟ ਜਾਊ ਤੇ ਮੇਰੇ ਵਰਗਾ ਜਬਾਨ ਲਾ ਕੇ ਪਾਸੇ ਹੋ ਜਾਂਦਾ ਹੁੰਦਾ ਭੁਗਤਣਾ ਤੈਨੂੰ ਪੈਣਾ ਤੂੰ ਨਾ ਕਰੋ ਇਹੋ ਜਿਹੇ ਕੰਮ ਜਿਵੇਂ ਬਾਈ ਜਮਾ ਨਿਕਲ ਗਿਆ ਦੇਖੋ ਸੈਂਟਰਲ ਮੁੰਡਾ ਲਾ ਕੇ ਯਾਰ ਤੁਸੀਂ ਚੇਅਰਮੈਨ ਨੂੰ ਅੰਦਰ ਭਾਈ ਬੈਠੇ ਹੋ ਰੋਕ ਰੋਲਾ ਬਾਹਰ ਤਰਾ ਤਰਾ ਕਰੀ ਜਾਂਦੇ ਕਿ ਕਿੰਦਾ ਅਸੂਲ ਹੈ ਯਾਰ ਫਿਰ ਮੈਨੂੰ ਦੱਸ ਇਸ ਗੱਲ 70 ਲੋਕਾਂ ਨਾਲ ਚੇਅਰਮੈਨ ਦਾ ਨਹੀਂ ਆਉਂਦਾ ਕਮੇਰ ਦਾ ਪਰੇ ਕਮੇਰ ਦਾ ਪਰੇ ਸ਼ਕਤੀਕਰਨ ਦੀ ਸਟੇਸ਼ਨ ये भाई मेरा भाई है एक मिनट पहले अभी मुद्दे में आ गया मैं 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 तो ये आ गया और गारंटी का मैं नहीं मानता और और सुन नहीं होगा तुम बाकी रुम <laughs> वञो ਦੇਖੋ ਹਰਾਖਾ ਬੈਠੋ ਵੀਡੀਓ ਦਫਤਰ ਫ੍ਰੀਸਪੋਟ ਅਸੀਂ ਖੜੇ ਹਾਂ ਹਾਲਾਤ ਅੱਜ ਤੁਸੀਂ ਦੇਖੋ ਕਹਿਣੀ ਤੇ ਕਤਨੀ ਦਾ ਫਰਕ ਮੈਂ ਦੱਸ ਰਿਹਾ ਪੰਜਾਬ ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਐ ਸਪੈਸ਼ਲ ਤੇ ਲੋਕਾਂ ਨੂੰ ਜਾ ਕੇ ਕਹਿੰਦੇ ਕਿ ਸਰਬਸੰਮਤੀ ਕਰੋ ਮੈਂ ਸਰਬਸੰਮਤੀਆਂ ਕਰਾਉਣਾ ਚਾਹਣਾ ਐ ਇੱਥੇ ਹਾਲਾਤ ਇਹ ਬਣੇ ਪਏ ਐ ਕਿ ਕਾਗਜ਼ ਰਿਜੈਕਸ਼ਨ ਤੇ ਜੋਰ ਲੱਗਿਆ ਪਿਆ ਫਿਰ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਹੈ ਜਾਂ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਹਦਾਇਤ ਹੈ ਉਹ ਫੋਲੋ ਨਹੀਂ ਕਰਦੇ ਜਾਂ ਮੁੱਖ ਮੰਤਰੀ ਸਾਹਿਬ ਤਨਾਸਤ ਕਰਨਸਤੀ ਕਰ ਰਹੇ ਐ ਐਮਐਲਏ ਸਾਹਿਬ ਦੇ ਪਿੰਡ ਦੇ ਕੈਂਡੀਡੇਟਾਂ ਤੇ ਜ਼ੋਰ ਲੱਗਿਆ ਹੋਇਆ ਜਿਹੜੇ ਆਪੋਜੀਸ਼ਨ ਦੇ ਖੜੇ ਆ ਉਹਨਾਂ ਦੇ ਕਾਗਜ਼ ਰਿਜੈਕਟ ਕਰ ਦਿੱਤੇ ਆ ਸਾਡਾ ਗੁਰਕਮਲ ਸਿੰਘ ਸਾਡਾ ਛੋਟਾ ਵੀਰ ਇਹ ਲੜ ਰਿਹਾ ਹੈ ਮਾਈ ਗੋਦੜੀ ਸਾਹਿਬ ਪੰਚਾਇਤ ਤੋਂ ਜਿੱਥੋਂ ਆਮ ਆਦਮੀ ਪਾਰਟੀ ਦੇ ਜਿਲ੍ਹਾ ਪ੍ਰਧਾਨ ਉਹਨਾਂ ਦੇ ਪਿਤਾ ਜੀ ਲੜ ਰਹੇ ਐ ਇਨਾਂ ਤੇ ਆਬਜੈਕਸ਼ਨਾਂ ਲਾਈਆਂ ਗਈਆਂ ਕੈਨਸਲ ਕਰਨ ਨੂੰ ਆਬਜੈਕਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਐਨਓਸੀਜ਼ ਨਾਲ ਲੱਗੀਆਂ ਵੀ ਆ ਸਾਰੀ ਫਾਈਲ ਤੇ ਤੇ ਉਹ ਹੁਣ ਸੈਕਟਰੀ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੂੰ ਇਹ ਕਹਿ ਮੈਂ ਐਨਓਸੀ ਗਲਤ ਦਿੱਤੀ ਸੀ ਦੁਬਾਰਾ ਐਨਓਸੀ ਲਿਖ ਕੇ ਦੇ ਕੀ ਇਹ ਡਿਫਾਲਟਰ ਕੱਲ ਐਨਓਸੀ ਦੇ ਕੇ ਹਟਿਆ ਅੱਜ ਉਹਨੂੰ ਚੇਂਜ ਕਰਾਉਣਾ ਚਾਹੁੰਦੇ ਆ ਹਰ ਤਰ੍ਹਾਂ ਦਾ ਹੀਲਾ ਮਰਤਿਆ ਜਾ ਰਿਹਾ ਲੋਕਾਂ ਦੇ ਕਾਗਜ਼ ਰਜੈਕਟ ਕਰਾਉਣ ਨੂੰ ਮੈਂ ਪੁੱਛ ਕੇ ਆਇਆ ਵੀ ਜੋ ਸਾਹਿਬ ਨੂੰ ਸਵੇਰ ਤੱਕ 70 ਪਿੰਡਾਂ ਤੋਂ ਉੱਪਰ ਆਬਜੈਕਸ਼ਨ ਆ ਚੁੱਕੀਆਂ ਸੀ 118 ਪਿੰਡਿਆਂ 115 ਪਿੰਡ ਸ਼ਾਇਦ ਸਾਰੇ ਬਲਾਕ ਤੇ ਸਾਡੇ ਕੁਝ ਸਾਡੇ ਪਿੰਡਾਂ ਕੁਝ ਪੂਰੇ ਹਲਕੇ ਦੇ ਪਿੰਡ ਹੈ ਤੇ ਆਬਜੈਕਸ਼ਨਾਂ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ ਮੈਂ ਤਾਂ ਬੇਨਤੀ ਕਰਦਾ ਸਭ ਨੂੰ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ ਦੂਜੀ ਪਾਰਟੀਦਿਆਂ ਨੂੰ ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ 4 ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ ਉਹ ਤੈਨੂੰ ਕਿੱਥੋਂ ਪਵਾ ਦੂਗਾ ਕੱਲ ਨੂੰ ਲੜਨ ਦਿਓ ਸਭ ਨੂੰ ਯਾਰ ਫ੍ਰੀ ਐਂਡ ਫੇਅਰ ਚੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ ਆ ਜਾ ਯਾਰ ਦੋ ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਜਾਊਗਾ ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਹੋਏ ਆ ਜੀ ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਹਿਬਾਨਾਂ ਨੂੰ ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਕੀ ਇਲੈਕਸ਼ਨ ਹੈ ਇਲੈਕਸ਼ਨ ਨੂੰ ਇਲੈਕਸ਼ਨ ਤਰ੍ਹਾਂ ਲੜ ਲਈਏ ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ ਇਸ ਦਫ਼ਤਰ ਦੀਆਂ ਬੜੀਆਂ ਸ਼ਿਕਾਇਤਾਂ ਸਾਡੇ ਕੋਲ ਆਈਆਂ ਕੁਝ ਇਲੈਕਸ਼ਨ ਕਮਿਸ਼ਨ ਕੋਲੇ ਆਲਰੇਡੀ ਜਾ ਚੁੱਕੀਆਂ ਭਾਈ ਨੇਮ ਕੁਝ ਅਸੀਂ ਹਾਈ ਕੋਰਟ ਦੇ ਵਿੱਚ ਕੇਸਿਸ ਲੈ ਕੇ ਗਏ ਜਿਦੇ ਹਾਈ ਕੋਰਟ ਨੇ ਮਾਨਯੋਗ ਹਾਈ ਕੋਰਟ ਨੇ ਕੱਲ ਆਰਡਰ ਕਰਕੇ ਡਾਇਰੈਕਸ਼ਨ ਦਿੱਤੀ ਹੈ ਕਿ ਸਾਰੇ ਇਲੈਕਟੋਰਲ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ ਚਾਹੇ ਉਹ ਨਾਮੀਨੇਸ਼ਨ ਹੈ ਚਾਹੇ ਸਕਰੂਟਨੀ ਹੈ ਚਾਹੇ ਪੋਲਿੰਗ ਹੈ ਚਾਹੇ ਕਾਊਂਟਿੰਗ ਹੈ ਅੱਜ ਹਾਈ ਕੋਰਟ ਤੇ ਆਰਡਰਾਂ ਦੀ ਵੀ ਧੜੀਆਂ ਉਡਾਈਆਂ ਜਾ ਰਹੀਆਂ ਕਿਸੇ ਸੈਂਟਰ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਹੈ ਵੀਡੀਓ ਆਫਿਸ ਦੇ ਵਿੱਚ ਕਾਗਜ਼ਾਂ ਦੀ ਸਕਰੂਟਨੀ ਹੋ ਰਹੀ ਹੈ ਰਿਪੋਰਟਾਂ ਜਾ ਰਹੀਆਂ ਇੱਥੇ ਕੋਈ ਵੀਡੀਓਗ੍ਰਾਫੀ ਨਹੀਂ ਹੈ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਸੀ ਮੈਂ ਵੀਡੀਓ ਸਾਹਿਬ ਨੂੰ ਵੀ ਹਾਈ ਕੋਰਟ ਦੇ ਆਰਡਰ ਦਿੱਤੇ ਸੋ ਸਾਰਿਆਂ ਦੇ ਵਿਰੁੱਧ ਜੇ ਗਲਤ ਕੰਮ ਕਰਨਗੇ ਸਭ ਦੇ ਵਿਰੁੱਧ ਅਸੀਂ ਕੰਟੈਂਪਟ ਦੇ ਵਿੱਚ ਜਾਵਾਂਗੇ ਅੱਜ ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਸੀ ਜਿਹੜਾ ਇੱਥੇ ਫੜਿਆ ਕੇ ਅੰਦਰ ਬੈਠਾ ਯਾਰ ਸਾਰੇ ਹੀ ਬੈਠੇ ਆ ਹੁਣ ਤੁਸੀਂ ਮੌਕੇ ਤੇ ਆਗੇ ਤਾਂ ਇਹਨਾਂ ਦੇ ਮੈਨੂੰ ਦੱਸਿਆ ਜਾਂਦਾ ਕਿ ਉਹ ਮਾਰਕੀਟ ਕਮੇਟੀ ਸਾਧਕ ਤੇ ਚੇਅਰਮੈਨ ਸੀ ਜਿਹੜੇ ਅੰਦਰ ਬੈਠੇ ਸੀ ਤੇ ਸੁਪਡੈਂਟ ਜਿਹੜਾ ਇਲੈਕਸ਼ਨ ਵਰਕ ਨਾਲ ਰਿਲੇਟਡ ਹੈ ਉਹਦੇ ਡਾਕਟਰ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀ ਸੋ ਦੇ ਕੋ ਇੰਨਾ ਗੱਲਾਂ ਨਾਲ ਲੋਕਾਂ ਦੇ ਵਿੱਚ ਇੱਕ ਮਾੜਾ ਅਸਰ ਵੀ ਜਾਂਦਾ ਹੈ ਤੇ ਇੱਕ ਮਾੜਾ ਇਮਪ੍ਰੈਸ਼ਨ ਵੀ ਜਾਂਦਾ ਮੈਂ ਸੋ ਇਸ ਕਰਕੇ ਬੇਨਤੀ ਹੈ ਕਿ ਫਰੀ ਐਂਡ ਫੇਅਰ ਮੈਂ ਸਾਰੇ ਅਕਸਰਾਂ ਨੂੰ ਬੇਨਤੀ ਕਰਦਾ ਕਿ ਕਿਸੇ ਦੇ ਪ੍ਰੈਸ਼ਰ ਚਾਉਣ ਦੀ ਲੋੜ ਨਹੀਂ ਇੱਕ ਫਰੀ ਐਂਡ ਫੇਅਰ ਇਮਪਾਰਸ਼ਲ ਤਰੀਕੇ ਨਾਲ ਇਹ ਚੋਣ ਕਰਾਈ ਜਾਵੇ ਤਾਂ ਕਿ ਜਿਹੜਾ ਡਿਜ਼ਰਵਿੰਗ ਬੰਦਾ ਹੈ ਜਿਹਨੂੰ ਲੋਕ ਚਾਹੁੰਦੇ ਆ ਉਹ ਜਿੱਤ ਕੇ ਸਾਹਮਣੇ ਆਉਣ ਤੇ ਲੋਕਾਂ ਦੀ ਸੇਵਾ ਕਰੇ ਧੰਨਵਾਦ